ਹਾਂਜੀ, ਸਤਿਕਾਰਯੋਗ ਸਾਥੀਓ, ਅੱਜ ਕਿਉਂਕਿ ਬਾਬਾ ਸਾਹਿਬ ਜੀ ਦੇ ਸਟੈਚੂ ਦਾ ਅਪਮਾਨ ਕਰਨ ਦੀ ਨੀਅਤ ਦੇ ਨਾਲ ਕੁਝ ਵਿਅਕਤੀਆਂ ਨੇ ਜਿਹੜੇ ਸੀਸੇ ਵਗੈਰਾ ਲੱਗੇ ਉਹ ਤੋੜੇ ਸੀਗੇ, ਤਾਂ ਇਸ ਸਬੰਧ ਦੇ ਵਿੱਚ ਸਾਡਾ ਜਿਹੜਾ ਟਰਸਟ ਬਣਿਆ ਹੋਇਆ ਜਗਰਾਉਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਟਰਸਟ ਆ, ਉਹਦੇ ਸਾਰੇ ਸਾਥੀਆਂ ਨੇ ਤੁਰੰਤ ਐਕਸ਼ਨ ਲਿਆ ਤੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਸਪੈਸ਼ਲ ਤੁਰੰਤ ਮੇਰੇ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਤੁਸੀਂ ਇਸ ਤੇ ਆਪਣਾ ਰਿਐਕਸ਼ਨ ਤੁਰੰਤ ਦਿਓ, ਤੇ ਉਹਨਾਂ ਨੇ ਸਟੇਟ ਜਿਹੜੀ ਲੀਡਰਸ਼ਿਪ ਹੈਗੀ ਆ ਉਹਨਾਂ ਨੂੰ ਵੀ ਭੇਜਿਆ ਹੈਗਾ। ਸੋ ਮੈਂ ਹੁਣ ਸ੍ਰੀ ਬਲਵਿੰਦਰ ਬਿੱਟਾ ਜੀ, ਜਿਹੜੇ ਬਹੁਜਨ ਸਮਾਜ ਪਾਰਟੀ ਦੇ ਐਜ਼ ਏ ਸੂਬਾ ਲੀਡਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਇਸ ਸਬੰਧ ਦੇ ਵਿੱਚ ਆਪਣਾ ਜਿਹੜਾ ਵਿਚਾਰ ਦੱਸਣ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਅੱਜ ਜਿਹੜੀ ਘਟਨਾ ਜਗਰਾਉਂ, ਲੁਧਿਆਣੇ ਦੀ ਤਹਿਸੀਲ ਹੈ, 5 ਨੰਬਰ ਚੌਂਕੀ ਦੇ ਕੋਲ ਡਾਕਟਰ BR Ambedkar ਸਾਹਿਬ ਦੇ ਬੁੱਤ ਨੂੰ ਅਪਮਾਨਿਤ ਕਰਨ ਦੀ ਜਿਹੜੀ ਗੱਲ ਆਈ ਹੈ ਸਾਹਮਣੇ, ਜਦੋਂ ਮੈਨੂੰ 7:30 ਵਜੇ ਮਾਨਯੋਗ ਸਾਡੇ ਸਟੇਟ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦਾ ਫੋਨ ਆਇਆ, ਉਹਨਾਂ ਨੇ ਮੈਨੂੰ ਦੱਸਿਆ ਵੀ ਜਗਰਾਵਾਂ ਦੇ ਵਿੱਚ ਵੀ ਇਦਾਂ ਦੀ ਕੋਈ ਘਟਨਾ ਵਾਪਰੀ ਹੈ, ਤੁਹਾਡੇ ਗਿਆਨ 'ਚ ਹੈ, ਤੁਹਾਡੇ ਧਿਆਨ 'ਚ ਹੈ? ਮੈਂ ਉਹਨਾਂ ਨੂੰ ਦੱਸਿਆ ਵੀ ਮੈਨੂੰ ਹੁਣੇ ਹੀ ਇੱਕ ਸਾਥੀ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਅਵਗਤ ਕੀਤਾ, ਪਰ ਉਹਨਾਂ ਨੇ ਮੇਰੀ ਉਸੇ ਵੇਲੇ ਤੁਰੰਤ ਡਿਊਟੀ ਲਾਈ ਵੀ ਤੁਸੀਂ ਜਲਦੀ ਜਾ ਕੇ ਜਗਰਾਉਂ ਦੇ ਵਿੱਚ ਦੇਖੋ ਵੀ ਜ਼ਿਆਦਾ ਤਾਂ ਨਹੀਂ ਕੋਈ ਨੁਕਸਾਨ ਕਿਸੇ ਤਰ੍ਹਾਂ ਦਾ। ਪਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ ਵੀ ਸਰਕਾਰ ਕਿਉਂ ਨਹੀਂ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਸਖਤੀ ਦੇ ਨਾਲ ਨੱਥ ਪਾ ਰਹੀ, ਕਿਉਂਕਿ 26 ਜਨਵਰੀ ਨੂੰ ਹੀ ਅੰਮ੍ਰਿਤਸਰ ਦੀ ਘਟਨਾ ਹੋਈ, ਕਿਉਂਕਿ ਉਸ ਦਿਨ ਦੇਸ਼ ਦਾ ਸੰਵਿਧਾਨ ਲਾਗੂ ਹੋਇਆ। ਉਸ ਤੋਂ ਬਾਅਦ ਦੂਜੀ ਘਟਨਾ ਫਿਲੌਰ ਤਹਿਸੀਲ ਦੇ ਅੰਦਰ ਨੰਗਲ ਪਿੰਡ ਦੇ ਅੰਦਰ ਜਿਹੜਾ ਘਟਨਾ ਹੋਈ, ਜਿੱਥੇ ਖਾਲਿਸਤਾਨ ਦੇ ਨਾਅਰੇ ਲਾਏ ਗਏ ਔਰ ਖਾਲਿਸਤਾਨ ਦਾ ਝੰਡਾ ਲਾਇਆ ਔਰ ਭੱਦੀ ਸ਼ਬਦਾਵਲੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਬਾਰੇ ਬੋਲੀ ਗਈ। ਉਸ ਤੋਂ ਬਾਅਦ ਲੁਧਿਆਣੇ ਦੇ ਅੰਦਰ ਜਗਰਾਉਂ ਦੇ ਵਿੱਚ ਅੱਜ ਇਹ ਘਟਨਾ ਵਾਪਰੀ ਆ। ਇਹਦੀ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਘੋਰ ਨਿੰਦਿਆ ਕਰਦੇ ਹਾਂ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਆ, ਜਿਹੜੀਆਂ ਸਰਕਾਰ ਦੀਆਂ ਏਜੰਸੀਆਂ ਆ, ਉਹ ਕਿਉਂ ਨਹੀਂ, ਉਹ ਇਸ ਮੁੱਦੇ ਤੇ ਕਿਉਂ ਫੇਲ ਹੋ ਜਾਂਦੀਆਂ? ਉਹਨਾਂ ਦੀ ਆਪਣੀ ਇੰਟੈਲੀਜੈਂਸੀ ਆ, ਕਿਉਂ ਫੇਲ ਹੋ ਜਾਂਦੀਆਂ? ਪੰਜਾਬ ਦੇ ਅੰਦਰ ਦੋ ਇੰਟੈਲੀਜੈਂਸੀਆਂ ਜਿਹੜੀਆਂ ਕੰਮ ਕਰਦੀਆਂ ਔਰ ਸੈਂਟਰ ਦੀ ਇੱਕ ਇੰਟੈਲੀਜੈਂਸੀ ਕੰਮ ਕਰਦੀ ਆ, ਕਿਉਂਕਿ ਜਦ ਇਹੋ ਜਿਹਾ ਮੁੱਦਾ ਪੰਜਾਬ ਦੇ ਅੰਦਰ, ਸਾਰੇ ਪੰਜਾਬ ਦੇ ਵਿੱਚ ਭਖਿਆ ਹੋਇਆ, ਤੇ ਸਰਕਾਰ ਨੂੰ ਚਾਹੀਦਾ ਕਿ ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸਟੈਚੂ ਲੱਗੇ ਹੋਏ ਆ, ਉੱਥੇ ਸਿਕਿਉਰਿਟੀ ਦਾ ਇੰਤਜ਼ਾਮ ਕਰਨਾ ਚਾਹੀਦਾ। ਔਰ ਇੱਥੇ ਸਰਕਾਰ ਆਪਣੇ ਲੈਵਲ ਤੇ ਇੱਥੇ ਸੀਸੀ ਕੈਮਰਿਆਂ ਦੀ ਵੀ ਪ੍ਰਬੰਧ ਕਰਨਾ ਚਾਹੀਦਾ, ਤਾਂ ਜੋ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਕੋਈ ਸ਼ਰਾਰਤੀ ਅਨਸਰ ਅਪਮਾਨ ਨਾ ਕਰ ਸਕੇ। ਕਿਉਂਕਿ ਮੈਂ ਸਮਝਦਾ ਕਿ ਜਿੱਥੇ ਪੰਜਾਬ ਦੇ ਵਿੱਚ ਜਿਹੜੇ ਦੋ ਫਿਰਕੇ ਆ, ਭਾਈਚਾਰਾ, ਸ਼ਰਾਰਤੀ ਅਨਸਰ ਉਹਨਾਂ ਦੇ ਵਿੱਚ ਲੜਾਈ ਝਗੜਾ ਕਰਾਉਣ ਦੀ ਨੀਅਤ ਦੇ ਨਾਲ ਇਦਾਂ ਦੇ, ਕਿਉਂਕਿ ਉਹਨੇ ਸਾਰੇ ਵੱਖ-ਵੱਖ ਸਮਾਜ ਦੇ ਲੋਕਾਂ ਨੂੰ ਦੇਖ ਲਿਆ, ਲੇਕਿਨ ਇੱਕ ਸਾਡਾ ਸਮਾਜ ਰਹਿੰਦਾ ਸੀ, ਸਿੱਖ ਭਾਈਚਾਰਾ ਔਰ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਮੰਨਣ ਵਾਲਾ ਭਾਈਚਾਰਾ, ਕਿਉਂਕਿ ਪੰਨੂ ਨੇ ਜੋ ਬਿਆਨ ਦਿੱਤਾ, ਉਹਦੇ ਬਿਆਨ ਤੇ ਹੀ ਇਹ ਕੰਮ ਸਾਰਾ ਹੋ ਸਕਦਾ, ਹੋ ਰਿਹਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਵਿਦੇਸ਼ ਨੀਤੀ ਦੇ ਤਹਿਤ ਪੰਨੂ ਨੂੰ ਇੱਥੇ ਲਿਆ ਕੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਬਹੁਜਨ ਸਮਾਜ ਪਾਰਟੀ ਇਸ ਗੱਲ ਦੀ ਮੰਗ ਕਰਦੀ ਹੈ।
ਬੁਲਾਇਆ ਹੋਊਗਾ। ਸਵੇਰੇ ਸਵੇਰੇ ਬਦਲਤਾ ਵਾ ਤੇ ਅੱਤਵਾਦੀ ਨੇ।
ਭਾਰਤ ਰਤਨ ਬਾਬਾ ਸਾਹਿਬ ਡਾਕਟਰ BR Ambedkar ਦੇ ਸਟੈਚੂ ਦੇ ਨਾਲ ਜਿਹੜੀ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹਦੀ ਅਸੀਂ ਸਮੁੱਚੀ ਬਾਬਾ ਸਾਹਿਬ ਦੇ ਫਾਲੋਅਰ ਘੋਰ ਨਿੰਦਿਆ ਕਰਦੇ ਹਾਂ, ਕਿਉਂਕਿ ਇਹ ਬੜੀ ਪਲੈਨਿੰਗ ਨਾਲ ਕਿਸੇ ਨੇ ਸ਼ਰਾਰਤ ਕੀਤੀ ਆ। 14 ਅਪ੍ਰੈਲ ਨੂੰ ਬਾਬਾ ਸਾਹਿਬ ਦਾ ਅਸੀਂ ਜਨਮ ਦਿਵਸ ਮਨਾ ਰਹੇ ਹਾਂ ਤੇ ਉਸ ਤੋਂ ਪਹਿਲਾਂ ਸਾਡੇ ਪੰਜਾਬ ਦੇ ਸਾਂਝੇ ਭਾਈਚਾਰੇ ਨੂੰ ਤੋੜਨ ਦੀ ਇੱਕ ਬਹੁਤ ਘਿਨਾਉਣੀ ਕੋਸ਼ਿਸ਼ ਕੀਤੀ ਗਈ ਹੈ। ਅਸੀਂ ਇਹਦੀ ਸਮੁੱਚੀ ਸਾਡੀ ਟੀਮ, ਸਾਡੇ ਵਰਕਰ, ਬਾਬਾ ਸਾਹਿਬ ਦੇ ਫਾਲੋਅਰ, ਅਸੀਂ ਇਸ ਗੱਲ ਦੀ ਘੋਰ ਨਿੰਦਿਆ ਕਰਦੇ ਹਾਂ ਤੇ ਜਿਸ ਬੰਦੇ ਨੇ ਵੀ ਇਹ ਸ਼ਰਾਰਤ ਕੀਤੀ ਆ ਤੇ ਮੌਜੂਦਾ ਅਸੀਂ ਸਰਕਾਰ ਕੋਲੇ ਇਹ ਗੱਲ ਵੀ ਪੁਰਜ਼ੋਰ ਉਠਾਉਂਦੇ ਹਾਂ ਕਿ ਅਜਿਹੇ ਸ਼ਖਸ ਨੂੰ ਫੜ ਕੇ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜਾ ਇਹ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਵੀ ਹਰਕਤ ਨਾ ਕੀਤੀ ਜਾਵੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਲੁਧਿਆਣਾ ਦੀ ਜਗਰਾਉਂ ਤਹਿਸੀਲ ਦੇ ਵਿੱਚ ਡਾਕਟਰ ਅੰਬੇਦਕਰ ਚੌਂਕ ਦੇ ਵਿੱਚ ਇਕੱਠੇ ਹੋਏ ਹਾਂ। ਅੱਜ ਕਿਸੇ ਸ਼ਰਾਰਤੀ ਅਨਸਰ ਨੇ ਜਾਣ ਬੁੱਝ ਕੇ ਕਿਸੇ ਦੇ ਕਹਿਣ ਤੇ ਜਾਂ ਪਾਰਟੀ ਦੇ ਕਿਸੇ ਕਹਿਣ ਤੇ ਜਿਹੜਾ ਬਾਬਾ ਸਾਹਿਬ ਦੇ ਸਟੈਚੂ ਦੇ ਉੱਪਰ ਸ਼ੀਸ਼ਾ ਲੱਗਿਆ ਹੋਇਆ ਉਹ ਤੋੜਿਆ, ਤੇ ਉਹ ਜਿਹੜੀ ਸਾਡੀ ਬਹੁਜਨ ਸਮਾਜ ਪਾਰਟੀ ਆ ਉਸ ਨੂੰ ਬਰਦਾਸ਼ਤ ਨਹੀਂ ਕਰੇਗੀ। ਕਿਉਂਕਿ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਨੱਥ ਪਾਈ ਜਾਵੇ ਅਤੇ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਦੇ ਸਟੈਚੂ ਲੱਗੇ ਹੋਏ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਇਹ ਸਰਕਾਰ ਆਪਣੇ ਉੱਤੇ ਪੁਲਿਸ ਲਾਵੇ, ਕੁਛ ਵੀ ਕਰੇ, ਜਿਹੜੀ ਜ਼ਿੰਮੇਵਾਰੀ ਆ ਸਰਕਾਰ ਦੀ ਸਟੈਚੂਆਂ ਦੀ। ਇੰਨਾ ਕਹਿੰਦਾ ਹੋਇਆ ਸਿਮਰਤ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਮੈਂ ਨਿਰਮਲ ਸਿੰਘ ਸਾਇਆ, ਬਹੁਜਨ ਸਮਾਜ ਪਾਰਟੀ ਇੰਚਾਰਜ ਲੁਧਿਆਣਾ, ਜੋ ਕਿ ਅੱਜ ਅਸੀਂ ਜਗਰਾਉਂ ਤਹਿਸੀਲ ਦੇ ਵਿੱਚ 5 ਨੰਬਰ ਚੁੰਗੀ ਦੇ ਕੋਲੇ। ਅੱਜ ਮੈਂ ਨਿਰਮਲ ਸਿੰਘ ਸਾਇਆ, ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਇੰਚਾਰਜ ਲੁਧਿਆਣਾ। ਅੱਜ ਸਾਨੂੰ ਪਤਾ ਲੱਗਿਆ ਸੀਗਾ ਵੀ ਜਗਰਾਉਂ ਤਹਿਸੀਲ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜੋ ਸਟੈਚੂ ਲੱਗਿਆ ਹੋਇਆ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ ਦੇ ਵਿੱਚ, ਉਹਨੂੰ ਕੁਝ ਗਲਤ ਅਨਸਰਾਂ ਨੇ ਜਿਹੜਾ ਕਿ ਉਸ ਨੂੰ ਨੁਕਸਾਨ ਪਹੁੰਚਾਇਆ ਵੀ ਹੈ। ਉਸ ਤੋਂ ਬਾਅਦ ਉਸ ਨੂੰ ਮੇਰਾ ਖਿਆਲ ਕਿ ਠੀਕ ਠਾਕ ਵੀ ਕਰਵਾ ਦਿੱਤਾ। ਪਰ ਅਸੀਂ ਇੱਥੇ ਇਹ ਜ਼ਰੂਰ ਕਹਿੰਦੇ ਹਾਂ ਸਾਰਾ ਦਲਿਤ ਭਾਈਚਾਰਾ ਜਾਂ ਬਹੁਜਨ ਸਮਾਜ ਪਾਰਟੀ ਵੱਲੋਂ ਕਿ ਇੱਦਾਂ ਦੀਆਂ ਹਰਕਤਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਹੀ ਕਿਉਂ ਹੋ ਰਹੀਆਂ ਨੇ? ਇਹ ਜਾਣਬੁੱਝ ਕੇ ਆਰਐਸਐਸ ਵਗੈਰਾ ਜਾਂ ਬੀਜੇਪੀ ਜਾਂ ਪੰਜਾਬ ਦੀ ਆਮ ਪਾਰਟੀ ਜਾਣਬੁੱਝ ਕੇ ਕਰਵਾ ਰਹੀ ਹੈ ਵੀ ਤਾਂ ਕਿ ਦਲਿਤ ਔਰ ਸਿੱਖ ਭਾਈਚਾਰਾ ਇਸ ਦੇ ਵਿੱਚ ਅੜ ਜਾਵੇ, ਤਾਂ ਕਿ ਗਾਹਾਂ ਕੋਈ ਇਹ ਆਪਣੀ ਰਾਜਨੀਤੀ ਨੂੰ ਕੋਈ ਤਰੀਕੇ ਨਾਲ ਘੜ ਨਾ ਸਕੇ। ਇਹਨਾਂ ਕੁਝ ਦਾ ਮੈਂ ਨਜ਼ਰ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ।